ਸਰਪੰਚ ਸਾਹਿਬ,
ਹਾਂਜੀ ਹਾਂਜੀ
ਕੀ ਹਾਲ ਚਾਲ ਹੈ? ਠੀਕ ਹੋ? ਨਮਸਤੇ।
ਲਓ ਚਲੀਏ ਡਾਕਟਰ ਯਾਰ, ਇਹਨਾਂ ਨਹੀਂ ਕਹਿਣਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਹੈ ਜੀ। ਹਾਂਜੀ, ਨਮਸਕਾਰ ਜੀ। ਆਪਣਾ ਵੀਰੇ ਕੀ ਨਾਂ ਤੁਹਾਡਾ?
ਤਰਨਵੀਰ ਸਿੰਘ ਜੀ।
ਆਪਣਾ ਵੀਰੇ ਕੀ?
ਮੇਰਾ ਨਾਮ ਪਰਮਿੰਦਰ ਭਾਜੀ।
ਤੁਸੀਂ ਇਹ ਆਪਣੇ ਆ ਜਿਹੜਾ ਆਪਣਾ ਕਮਿਊਨਿਟੀ ਹੈਲਥ ਸੈਂਟਰ ਦਾ ਹਾਜੀਪੁਰ ਜਿਹੜਾ ਹੈਗਾ, ਇੱਥੇ ਤੁਸੀਂ ਟੈਂਡਰ ਲਿਆ ਦਾ ਪਰਚੀ ਦਾ, ਇਹ ਕਿਹਦੇ ਥਰੂ ਆਇਆ ਤੇ ਕਿਹਨੇ ਲਿਆ ਇਹ?
ਹਾਂਜੀ ਸਰ। ਇਹ ਭਾਜੀ ਦਸੂਹੇ ਦਾ ਜਸਵੀਰ ਠੇਕੇਦਾਰ ਆ, ਉਹਨੇ ਲਿਆ।
ਲਖ ਲਖਵੀਰ ਸਿੰਘ।
ਲਖਵੀਰ ਸਿੰਘ ਠੇਕੇਦਾਰ।
ਲਖਵੀਰ ਲਖਵੀਰ ਸਿੰਘ।
ਅੱਛਾ, ਕਦੋਂ ਨਿਕਲਿਆ ਸੀ ਟੈਂਡਰ?
ਉਹਨਾਂ ਨੇ ਸਾਨੂੰ ਕੰਮ ਤੇ ਮੋਰੇ। ਇਹ ਸਰ ਸਾਨੂੰ ਇੰਨਾ ਇੰਨਾ ਨਹੀਂ ਪਤਾ, ਅਸੀਂ ਕੰਮ ਕਰਦੇ ਸੀ ਪਹਿਲਾਂ ਦਸੂਹੇ ਹਸਪੀਟਲ ਇਹੀ ਪਾਰਕਿੰਗ ਦਾ, ਉਹਨੇ ਸਾਨੂੰ ਇੱਥੇ ਭੇਜਤਾ ਦਿਹਾੜੀ ਤੇ ਅਸੀਂ ਕੰਮ ਕਰਦੇ।
ਅੱਛਾ, ਹਾਂ, ਤੁਸੀਂ ਕਿਹੜੀ ਤਰੀਕ ਨੂੰ ਆਏ ਇੱਥੇ?
ਅਸੀਂ ਪਹਿਲਾਂ ਪੰਦਰਾਂ ਨੂੰ ਆਏ ਸੀ, ਫਿਰ ਬ- ਕਿਹਾ ਨਹੀਂ ਬੰਦ ਕਰਾਇਆ, ਫਿਰ ਉਹ ਦਿਖਾਲ ਕੇ ਗਏ ਕੱਲ੍ਹ ਪਰਸੋਂ ਖਰੇ ਕੁਛ ਇੱਥੇ, ਮਤਲਬ ਜੋ ਕਾਗਜ਼ ਪੱਤਰ ਆ।
ਤੁਸੀਂ ਜਿਵੇਂ ਹੁਣ ਟੈਂਡਰ ਨਿਕਲਿਆ, ਤੁਸੀਂ ਬਾਹਰ ਦੇ ਏਰੀਏ 'ਚੋਂ ਆਏ ਹੋ, ਹਨਾ?
ਹਾਂਜੀ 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 ਹਾਂਜੀ।
ਦਸੂਹੇ ਤੋਂ ਆਏ ਹੋ, ਤੁਹਾਡਾ ਹਲਕਾ ਦਸੂਹਾ, ਤੇ ਇਹ ਕਿਹਦੀ ਪਰਮਿਸ਼ਨ ਨਾਲ ਕਿਸੇ ਇੱਥੇ ਆਪਣੇ ਜਿਹੜੇ ਹਾਜੀਪੁਰ ਦੇ ਕਿਸੇ ਤੁਹਾਡੇ ਮੋਹਤਬਾਰ ਦੇ ਨੋਟਿਸ 'ਚ ਹੈਗਾ?
ਇਹ ਐਸ ਐਮ ਓ ਸਾਹਿਬ ਨੂੰ ਵੀ ਪਤਾ, ਸਾਡੀ ਅੰਦਰ ਗੱਲ ਕਰਾ ਕੇ ਉਹਨੇ ਸਾਨੂੰ ਖੜ- ਇੱਥੇ ਦੇ ਜਿਹੜੇ ਇੱਥੇ ਸਰਦਾਰ ਭਾਈ ਉਹਦੇ ਇੰਨਾ ਨਹੀਂ ਸਾਨੂੰ ਪਤਾ ਜੀ, ਜਿਹੜੇ ਅੰਦਰ ਸਾਡੀ ਗੱਲ ਕਰਾ ਕੇ ਸਾਨੂੰ ਤਾਂ ਖੜੇ ਕੀਤਾ ਇੱਥੇ ਕਿ ਟੈਂਡਰ ਅੰਦਰ।
ਐਸਐਮਓ ਸਾਹਿਬ ਕਿੱਥੋਂ ਦੇ ਆ? ਕਿੱਥੋਂ ਦੇ ਆ? ਹਾਂ,
ਮੈਂ ਤੁਹਾਨੂੰ ਅੰਦਰ ਲੈ ਚੱਲਦਾ, ਆਜੋ ਮਾੜਾ ਜਿਹਾ ਉੱਥੇ
ਇੱਕ ਮਿੰਟ, ਇੱਕ ਮਿੰਟ। ਆਪਣੇ ਸਰਪੰਚ ਸਾਹਿਬ, ਤੁਸੀਂ ਹੁਣ ਚਲੋ ਹੁਣ ਤੁਹਾਨੂੰ ਸਰਪੰਚ ਸਾਹਿਬ ਸਾਨੂੰ ਕਹਿਣ ਦੀ ਆਦਤ ਹੈ, ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਚੁੱਕੇ ਹੋ, ਤੇ ਇਹ ਜਿਹੜਾ ਹਾਜੀਪੁਰ ਦੇ ਵਿੱਚ ਕਮਿਊਨਿਟੀ ਹੈਲਥ ਸੈਂਟਰ ਦਾ ਜਿਹੜਾ ਟੈਂਡਰ ਲਿਆ ਗਿਆ ਇਹਨਾਂ ਵੱਲੋਂ, ਪਰਚੀ ਦਾ ਪਾਰਕਿੰਗ ਪਰਚੀ ਲਾਈ ਗਈ ਹੈ, ਤੇ ਕੀ ਤੁਹਾਡੇ ਧਿਆਨ 'ਚ ਸੀਗਾ ਜੀ?
ਹਾਂਜੀ ਹਾਂਜੀ। ਨਹੀਂ ਸਰ, ਸਾਨੂੰ ਤਾਂ ਪਤਾ ਹੀ ਨਹੀਂ। ਜੇ ਸਾਨੂੰ ਪਤਾ ਹੋਵੇ ਤਾਂ ਫਿਰ ਆਪਾਂ ਆਹ ਕੰਮ ਕਰ, ਕਿਉਂਕਿ ਜਿਹੜਾ ਇਹ ਕ- ਕੰਮ ਕੀਤਾ ਜਿਹੜੇ ਸਰਕਾਰੀ ਹਸਪੀਟਲ ਦੇ ਵਿੱਚ ਬੰਦਾ ਆਂਦਾ
ਹੂੰ ਹਾਂ ਹਾਂ
ਲੰਘ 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 ਫਿਰ ਡਾਕਟਰ ਟੱਪਣ ਤੋਂ ਡਾਕਟਰ ਨਾਲ ਉਹਦਾ ਚਲੋ ਚਲੋ ਆ ਜਾਓ।
ਅੱਛਾ ਜੀ, ਮਤਲਬ ਇਹ ਤੁਹਾਡੇ ਮਤਲਬ ਕਿ ਨਹੀਂ ਧਿਆਨ 'ਚ ਹੈਗਾ, ਇਹ ਲੋਕਾਂ ਨੂੰ ਹਰਾਸਮੈਂਟ ਹੈ ਤੁਹਾਡਾ।
ਸਾਡੀ ਨੌਲੇਜ ਕੋਈ ਨਹੀਂ ਹੈਗਾ, ਨਾ ਪੰਚਾਇਤ ਦੀ ਨੌਲੇਜ ਹੈ, ਨਾ ਸਾਡੀ ਨੌਲੇਜ ਹੈਗਾ ਕਿ ਇੱਥੇ ਕੋਈ ਪਰਚੀ ਲੱਗਣੀ ਹੈ। ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਹੁਣ ਇਹ ਜਿਹੜੇ ਮੁੰਡੇ ਪਾਰਕਿੰਗ ਪਰਚੀ ਕੱਟ ਰਹੇ ਆ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਕਾਰੀ ਨਹੀਂ ਹੈਗੀ, ਇਹ ਟੈਂਡਰ ਤਾਂ ਲੈ ਲਿਆ।
ਪਰ ਤੁਸੀਂ ਇਹਦੀ ਕੀ ਨਿਖੇਧੀ ਕਰਦੇ ਹੋ?
ਸਰ, ਅਸੀਂ ਨਿਖੇਧੀ ਕਰਦੇ ਹਾਂ। ਇੱਕ ਤਾਂ ਜਿਹੜਾ ਸਰਕਾਰੀ ਹਸਪੀਟਲ ਸਾਡਾ, ਇੱਥੇ ਤਾਂ ਉਹੀ ਬੰਦਾ ਆਉਂਦਾ ਜਿਹਦੇ ਕੋਲ ਪੈਸੇ ਨਹੀਂ ਹੁੰਦੇ ਜਾਂ ਪੈਸੇ ਘੱਟ ਹੁੰਦੇ ਆ। ਜਿਸ ਬੰਦੇ ਕੋਲ ਪਰਚੀ ਕਟਾਉਣ ਨੂੰ ਪੈਸੇ ਨਹੀਂ ਹੁੰਦੇ, ਕਈ ਵਾਰੀ ਤਾਂ ਅਸੀਂ ਡਾਕਟਰ ਕੋਲ ਕਹਿੰਦੇ ਯਾਰ ਤੇਰੇ ਕੋਲ ਪੈਸੇ ਹੈ ਨਹੀਂ ਗੇ। ਹੁਣ ਜਿਹੜਾ ਬੰਦਾ ਇੱਥੇ ਅੰਦਰ ਆਉਂਦਾ, ਉਹ ਦਸ ਰੁਪਏ ਪਰਚੀ ਤੇ ਉਹਨੂੰ ਕਟਾਉਣ ਲਈ ਹੁੰਦੇ ਨਹੀਂ, ਤੇ ਫਿਰ ਜਿਹੜੇ ਵੀਹ ਰੁਪਏ ਪਰਚੀ ਲਾਤੀ ਇਹਦੀ ਸ- ਮੋਟਰਸਾਈਕਲ ਦੀ ਜਾਂ ਗੱਡੀ ਦੀ, ਹੈ ਮੰਦਭਾਗੀ ਗੱਲ ਆ।
ਹਾਂਜੀ ਹਾਂਜੀ
ਸਰਕਾਰ ਦੇ ਇੱਦਾਂ ਢਿੱਡ ਨਹੀਂ ਭਰਨੇ।
ਹੂੰ
ਸਰਕਾਰ ਜੇ ਦਸ ਦਾ ਵੀਹ ਵੀਹ ਰੁਪਏ ਨਾਲ ਆਪਣਾ ਢਿੱਡ ਭਰਨਾ ਚਾਹੁੰਦੀ, ਉਹ ਗੱਲ ਨਹੀਂ ਹੋਣੀ। ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਪਰ ਜ਼ੋਰ ਨਿਖੇਧੀ ਕਰਾਂਗੇ। ਆਉਣ ਵਾਲੇ ਸਮੇਂ ਨੂੰ ਜੇ ਪਰਚੀ ਨਹੀਂ ਹਟਾਉਣਗੇ ਤਾਂ ਅਸੀਂ ਫਿਰ ਧਰਨਾ ਦੇਵਾਂਗੇ।
ਸਰ, ਇਹ ਤੁਹਾਨੂੰ ਪਤਾ ਹੋਣਾ ਵੀ ਇਹ ਇਹ ਕਮਿਊਨਿਟੀ ਹੈਲਥ ਸੈਂਟਰ ਹੈ, ਲੇਕਿਨ ਇਹਨੂੰ ਹਸਪਤਾਲ ਵਿੱਚ ਬਦਲਣ ਦੀਆਂ ਕਾਫੀ ਮੰਗਾਂ ਜਿਹੜੀਆਂ ਸਰਕਾਰ ਤੋਂ ਪਹੁੰਚੀਆਂ ਆ, ਉਹਦੇ ਵੱਲ ਧਿਆਨ ਦੇ ਦੇਣ ਦੀ ਬਜਾਏ ਇਹਨਾਂ ਨੂੰ ਪਾਰਕਿੰਗ ਪਰਚੀ ਲਾਉਣੀ ਚਾਹੀਦੀ ਸੀ।
ਸਰ, ਹਸਪੀਟਲ ਦੇ ਵਿੱਚ ਜਿਹੜੀ ਚੀਜ਼ ਦੀ ਲੋੜ ਆ, ਜਿਸ ਚੀਜ਼ ਦੀ ਲੋੜ ਆ, ਹਸਪੀਟਲ ਦੇ ਡਾਕਟਰਾਂ ਦੀ ਲੋੜ ਆ ਜਾਂ ਸਫਾਈ ਦੀ ਲੋੜ ਆ, ਇਹ ਤਾਂ ਹੋ ਨਹੀਂ ਰਿਹਾ।
ਡਾਕਟਰ ਹੈ ਹੀ ਨਹੀਂ ਅੰਦਰ। ਅਸੀਂ ਅੰਦਰ
ਹਾਂ,
ਸਰਕਾਰ ਪੈਸੇ ਇਕੱਠੇ ਇੱਧਰ ਨੂੰ ਤੁਰ ਪਏ ਵੀ ਦਸ ਦਾ ਵੀਹ ਵੀਹ ਰੁਪਏ ਜਿਹੜੇ ਬੰਦੇ ਅੰਦਰ ਆਉਂਦੇ ਇਲਾਜ ਕਰਾਉਣ, ਉਹ ਆਉਣ ਨਾ ਜਿਹੜੇ। ਇਹ ਤਾਂ ਗੱਲ ਪੱਕੀ ਆ ਵੀ ਲੋਕ ਕਹਿੰਦੇ ਵੀ ਆਮ ਲੋਕਾਂ ਦੀ ਸਰਕਾਰ ਆ, ਇਹ ਆਮ ਆਦਮੀ ਸਰਕਾਰ ਹੈ, ਲੋਕਾਂ ਦੇ ਭਲੇ ਲਈ ਕੰਮ ਕਰਦੇ ਆ। ਪਰ ਆਹ ਜਿਹੜਾ ਕੰਮ ਕਰ ਰਿਹਾ ਹਸਪੀਟਲ ਵਿੱਚ, ਜਦ ਕਿ ਪੰਚਾਇਤਾਂ ਦੇ ਵਿੱਚ ਕਈ ਜਗ੍ਹਾ ਹਸਪੀਟਲ ਹੈਗੇ ਆ ਛੋਟੇ, ਉਹਨਾਂ ਵਿੱਚ ਕਿਤੇ ਨਹੀਂ ਪਰਚੀ। ਇਹ ਪਹਿਲੀ ਗੱਲ ਹੋਈ ਆ ਮੇਰੀ ਆਪਣੀ ਹੋਸ਼ ਦੇ ਵਿੱਚ ਜਿੱਥੇ ਪੰਚਾਇਤ ਦਾ ਹੌਸ ਪੰਚਾਇਤ ਉੱਥੇ ਹਸਪੀਟਲ ਹੋਵੇ ਤਾਂ ਉੱਥੇ ਪਰਚੀ ਲੱਗੇ।
ਠੀਕ ਹੈ ਜੀ। ਸਰ, ਤੁਸੀਂ ਕੀ ਕਹਿ ਰਹੇ ਸੀ?
ਅਸੀਂ ਹੁਣੇ ਹੀ ਆਏ, ਬੱਚੇ ਨੂੰ ਫੀਵਰ ਹੈ, ਬੱਚੇ ਨੂੰ ਚੈੱਕ ਕਰਾਉਣ ਆਏ ਸੀ। ਡਾਕਟਰ ਤਾਂ ਅੰਦਰ ਮਿਲਿਆ ਹੀ ਨਹੀਂ, ਕਹਿੰਦੇ ਹੈ ਹੀ ਨਹੀਂ ਬੱਚਿਆਂ ਦਾ ਡਾਕਟਰ ਕੋਈ, ਪਰ ਪਰਚੀ ਇੱਥੇ ਕੱਟ ਦਿੱਤੀ ਸਾਡੀ।
ਅੱਛਾ, ਪਾਰਕਿੰਗ ਪਰਚੀ ਲਾਤੀ ਹੈ, ਡਾਕਟਰ ਹੈ ਨਹੀਂ ਜੀ।
ਹਾਂਜੀ, ਡਾਕਟਰ ਹੈ ਨਹੀਂ, ਹੁਣ ਅਸੀਂ ਕੀ ਕਰੀਏ?
ਤੇ ਆਪਣੇ ਸਰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਇੱਥੇ ਜਿਹੜੀਆਂ ਸਾਨੂੰ ਸਰਕਾਰੀ ਹਸਪਤਾਲ ਤਾਂ ਅਸੀਂ ਕਹਿ ਦਿੰਦੇ ਹਾਂ, ਆਮ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਕਮਿਊਨਿਟੀ ਹੈਲਥ ਸੈਂਟਰ ਹੈ, ਤਾਂ ਇੱਥੇ ਕੀ ਕੀ ਸਹੂਲਤਾਂ ਹੋਣੀਆਂ ਚਾਹੀਦੀਆਂ ਤੇ ਕੀ ਕੀ ਲੋਕਾਂ ਦੀ ਮੰਗ ਹੈ?
ਸਰ, ਲੋਕਾਂ ਦੀ ਮੰਗ ਇਹ ਆ ਵੀ ਇੱਕ ਤੇ ਇੱਥੇ ਜਿੱਦਾਂ ਆਪਾਂ ਐਕਸਰੇ ਕਰਦੇ ਆ ਜਾਂ ਡਾਕਟਰ ਹੋਣੇ ਚਾਹੀਦੇ, ਇੱਥੇ ਸਟਾਫ ਹੋਣਾ ਚਾਹੀਦਾ। ਇੱਕ ਤੇ ਸਟਾਫ ਨਹੀਂ ਪੂਰਾ, ਦੂਜਾ ਜਿਹੜੀ ਆਪਣੀ ਕੰਟੀਨ ਖੋਲ੍ਹੀ ਆ, ਇਹ ਹੈਲਥ ਸੈਂਟਰ ਆ ਦੂਜਾ, ਜਿਹਦੇ ਵਿੱਚ ਦਵਾਈਆਂ ਦਵਾਈਆਂ ਦਿੱਤੀਆਂ ਜਾਣੀਆਂ, ਉੱਥੇ ਉਹਨਾਂ ਨੇ ਕੰਟੀਨ ਖੋਲ੍ਹਤੀ ਆ।
ਹੂੰ ਹਾਂ ਹਾਂ
ਜਗ੍ਹਾ ਤਾਂ ਅੱਗੇ ਹੈ ਨਹੀਂ ਗੀ। ਪਰ ਜਿਹੜੇ ਆ ਸਰਕਾਰ ਦੇ ਕੰਮ ਆ, ਅਸੀਂ ਇਹਦੀ ਨਿਖੇਧੀ ਕਰਦੇ। ਜਿਹੜੀ ਪਰਚੀ ਆ, ਸਾਡੀ ਪਰਜੋਰ ਪੰਚਾਇਤ ਵੱਲੋਂ ਤੇ ਸਾਡੇ ਵੱਲੋਂ, ਸ਼ਹਿਰਦਾਰਾਂ ਵੱਲੋਂ ਇਹ ਅਪੀਲ ਕੀਤੀ ਜਾਂਦੀ ਵੀ ਇਹ ਪਰਚੀ ਬੰਦ ਕੀਤੀ ਜਾਵੇ ਤਾਂ ਜਿਹੜਾ ਲੋਕਾਂ ਦਾ ਦੁਰਉਪਯੋਗ ਹੋ ਰਿਹਾ ਇਹ ਨਾ ਹੋਵੇ।
ਜਿੱਦਾਂ ਪਹਿਲੇ ਸੀਗਾ ਉਦਾਂ ਹੀ ਰਹਿਣਾ ਚਾਹੀਦਾ ਪਰਚੀ ਦੇ ਹਿਸਾਬ।
ਠੀਕ ਹੈ ਜੀ, ਧੰਨਵਾਦ।